ਸਵੇਰ ਦੀ ਇੱਕ ਵੀਡੀਓ ਖਾਸੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਾਂਸਰ ਦੀ ਬਰਾਤੀਆਂ ਨਾਲ ਲੜਾਈ ਹੋ ਜਾਂਦੀ ਹੈ ਤੇ ਹਾਲ ਹੀ ਵਿੱਚ ਡਾਂਸਰ ਦਾ ਇੰਟਰਵਿਊ ਹੁੰਦਾ ਹੈ ਤੇ ਡਾਂਸਰ ਨੇ ਦੱਸਿਆ ਕਿ ਉਹਨਾਂ ਮੁੰਡਿਆਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਮੈਨੂੰ ਕਹਿੰਦੇ ਸੀ ਥੱਲੇ ਆ ਕੇ ਸਾਡੇ ਨਾਲ ਨੱਚ, ਤੇ ਮੈਂ ਉਹਨਾਂ ਦੇ ਨਾਲ ਨਹੀਂ ਨੱਚੀ ਤੇ ਮੈਨੂੰ ਉਹ ਅੱਗੋਂ ਗਾਲਾਂ ਕੱਢਦੇ ਸੀ। ਮੇਰੇ ਵੱਲ ਉਹਨਾਂ ਨੇ ਦਾਰੂ ਦਾ ਭਰਿਆ ਗਲਾਸ ਮਾਰਿਆ, ਜੋ ਕਿ ਮੈਂ ਬਾਲ-ਬਾਲ ਬਚੀ। ਹੋਰ ਕੀ ਕਿਹਾ ਉਸਨੇ ਡਾਂਸਰ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਹੋਇਆ ਕੁਛ ਨਹੀਂ ਜੀ, ਉਹ ਮੈਨੂੰ ਕਹਿ ਰਹੇ ਸੀਗੇ ਕਿ ਸਟੇਜ ਤੋਂ ਨੀਚੇ ਆ। ਤਕਰੀਬਨ ਹੀ ਕੁੜੀਆਂ ਨੂੰ ਸਟੇਜ ਤੋਂ ਨੀਚੇ ਬੁਲਾ ਬੁਲਾਉਂਦੇ ਨੇ ਕਿ ਬਈ ਤੁਸੀਂ ਸਟੇਜ ਤੇ ਨੀਚੇ ਆਓ। ਜਿਹੜੇ ਅ, ਚੰਗੇ ਲੋਕ ਹੁੰਦੇ, ਲੇਡੀਜ਼ ਬੁਲਾਉਂਦੀਆਂ ਨੇ ਸਾਨੂੰ, ਅਸੀਂ ਚੱਲ ਜਾਂਦੇ ਆ, ਕੋਈ ਗੱਲ ਨਹੀਂ ਜੀ, ਇੱਜ਼ਤ ਨਾਲ ਬੁਲਾ ਰਹੇ ਨੇ, ਇੱਜ਼ਤ ਨਾਲ ਬੁਲਾਉਂਦੇ ਨੇ ਲੇਡੀਜ਼, ਆਪਾਂ ਲੇਡੀਜ਼ ਆ ਤਾਂ ਲੇਡੀਜ਼ ਦੇ ਥਰੂ ਆਪਾਂ ਜਾ ਸਕਦੇ ਆ। ਫਿਰ ਉਹ ਬੰਦਿਆਂ ਨੇ ਦਾਰੂ ਪੀਤੀ ਹੋਈ ਆ, ਸ਼ਰਾਬ ਪੀਤੀ ਹੋਈ ਆ, ਉਸ ਤੋਂ ਬਾਵਜੂਦ ਕਹਿ ਰਹੇ ਨੀਚੇ ਆ ਕੇ ਡਾਂਸ ਕਰ, ਤੇ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ।
ਅਖੀਰ 'ਚ ਇਸ ਡਾਂਸਰ ਨੇ ਦੱਸਿਆ ਕਿ ਉਹ ਕਹਿ ਰਹੇ ਸੀ ਜੇਕਰ ਤੂੰ ਥੱਲੇ ਆ ਕੇ ਨਹੀਂ ਨੱਚਣਾ ਤਾਂ ਤੂੰ ਸਟੇਜ ਤੋਂ ਜਾ, ਤੂੰ ਸਟੇਜ ਤੇ ਨਾ ਖੜ੍ਹ। ਤੇ ਡਾਂਸਰ ਨੇ ਦੱਸਿਆ ਕਿ ਇਸ ਵਿੱਚ ਮੈਨੂੰ ਲੱਗਦਾ ਸੀ ਕਿ ਮੇਰੀ ਡਿਸਰਿਸਪੈਕਟ ਹੋ ਰਹੀ ਹੈ, ਇਸ ਕਰਕੇ ਮੈਨੂੰ ਗੁੱਸਾ ਆ ਗਿਆ ਤੇ ਮੈਂ ਵੀ ਅੱਗੋਂ ਜੋ ਮੇਰੇ ਮਨ 'ਚ ਆਇਆ ਤੇ ਮੈਂ ਬੋਲ ਦਿੱਤਾ।
ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਤੂੰ ਇੱਥੋਂ ਜਾ, ਇਵੇਂ ਕੀਤਾ ਕਿ ਤੂੰ ਜਾ ਇੱਥੋਂ। ਤੇ ਮੈਨੂੰ ਆਪਣੀ ਡਿਸਰਿਸਪੈਕਟ ਜੀ ਲੱਗੀ ਕਿ ਬਈ ਹਨਾ ਕਿਉਂ ਮੈਂ ਕਿਉਂ ਜਾਵਾਂ, ਜੇ ਮੈਂ ਨੀਚੇ ਨਹੀਂ ਆ ਰਹੀ, ਮਤਲਬ ਮੈਂ ਸਟੇਜ ਤੋਂ ਅ, ਵਾਪਸ ਚਲ ਜਾ ਕਿਉਂ? ਮੈਂ ਆਰਟਿਸਟ ਆ, ਮੇਰੀ ਵੀ ਕੋਈ ਰਿਸਪੈਕਟ ਆ, ਰੈਪੂਟੇਸ਼ਨ ਆ, ਮੈਂ ਕਿਉਂ ਜਾਵਾਂ?